ਵਾਟਰ ਵਰਕਸ ਦੇ ਵਿੱਚ ਡਿੱਗੀ ਦੇ ਵਿੱਚ ਦਰਖਤ ਉੱਗੇ ਹੋਏ ਨੇ ਤੇ ਵਿੱਚ ਪਸ਼ੂ ਡਿੱਗਿਆ ਹੋਇਆ। ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਬਸ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ। ਮੰਗ ਕਰ ਰਹੇ ਨੇ ਕਿ ਸਾਡੇ ਵਾਟਰ ਵਰਕਸ ਦਾ ਸੁਧਾਰ ਕੀਤਾ ਜਾਵੇ। ਪਿੰਡ ਸ਼ੇਰੇ ਵਾਲੇ ਵਿਖੇ ਪਹੁੰਚੇ ਹਾਂ, ਜਿੱਥੇ ਇਨ ਲੋਕਾਂ ਦੀ ਸਮੱਸਿਆ ਹੈ ਜੀ ਕਿ ਛੱਪੜ ਦਾ ਪਾਣੀ ਵਾਟਰ ਵਰਕਸ ਵਿੱਚ ਰਲਦਾ ਹੈ। ਤੇ ਆਓ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਪ੍ਰੋਬਲਮ ਹੈ ਇੱਥੋਂ ਜੀ?
ਪ੍ਰੋਬਲਮ ਹੈ ਜੀ, ਪਿੰਡ ਦਾ ਸਾਰਾ ਪਾਣੀ ਇਹਦੇ ਵਾਟਰ ਵਰਕਸ ਹੀ ਜਾਂਦਾ ਹੈ।
ਇਹ ਛੱਪੜ ਦਾ ਪਾਣੀ?
ਹਾਂ, ਛੱਪੜ ਦਾ ਵੀ ਜਾਂਦਾ, ਇਧਰੋਂ ਇਧਰੋਂ ਆਉਂਦਾ ਕਲੋਨੀ ਦਾ, ਤੇ ਆ ਜਿਹੜੀ ਹੈ ਨਾ ਰੂੜੀ ਰਾੜੀ ਸਾਰੀ ਅੰਦਰ ਜਾਂਦੀ ਹੈ।
ਇਹ ਰੂੜੀਆਂ ਜਿਹੜੀਆਂ ਘਰਾਂ ਦਾ ਪਾਣੀ ਤੇ ਛੱਪੜ ਦਾ ਪਾਣੀ ਸਾਰਾ ਕਹਿਣ ਦਾ ਭਾਵ ਵਿੱਚ ਵਾਟਰ ਵਰਕਸ ਚ ਰਲਦਾ।
ਹਾਂ, ਤੇ ਇਹ ਨੀਵਾਂ ਹੈਗਾ ਵਾਟਰ ਵਰਕਸ ਤੇ ਉਹਦੇ ਵਿੱਚ ਜਾਂਦਾ ਸਾਰਾ।
ਇਹ ਕਿੱਥੋਂ ਰਲਦਾ ਜੀ, ਦਿਖਾਓਗੇ?
ਹਾਂ ਹਾਂ।
ਇਹ ਪਾਣੀ ਛੱਪੜ ਦਾ, ਇੱਧਰ ਕੋਈ ਪਾਈਪ ਦੀ ਸਪਲਾਈ ਆ ਰਹੀ ਵੀਰ?
ਪਾਈਪ ਦੀ ਵੀ ਆ ਰਹੀ ਹੈ, ਵੈਸੇ ਵੀ ਆ ਆ ਜਾਂਦਾ।
ਪਾਈਪ ਟੁੱਟੀ ਹੋਈ ਹੈ। ਪਾਣੀ ਦੇ ਬੰਨੇ ਲਾਏ ਇਹਨਾਂ ਨੇ। ਇਹ ਪਾਣੀ ਜਿਹੜਾ ਸੀਗਾ ਛੱਪੜ ਦਾ ਤੇ ਜਿਹੜਾ ਪਿੰਡ ਦਾ ਬਾਰਿਸ਼ ਦਾ ਪਾਣੀ, ਉਹ ਆ ਕੇ ਛੱਪੜ ਵਾਟਰ ਵਰਕਸ ਵਿੱਚ ਪੀਣ ਵਾਲੇ ਪਾਣੀ ਵਿੱਚ ਰਲ ਰਿਹਾ। ਇੱਥੇ ਬੰਨਾ ਲਾਇਆ ਵੀਰ?
ਹਾਂ, ਇੱਥੇ ਬੰਨੇ।
ਇਹ ਪਾਈਪ ਹੈਗੀ ਜਿਹੜੀ ਵਾਟਰ ਵਰਕਸ ਨੂੰ ਸਪਲਾਈ ਜਾਂਦੀ ਹੈ, ਇੱਥੋਂ ਹੀ ਦੇਖ ਸਕਦੇ ਹੋ।
ਤੇ ਸਾਰੀ ਰੂੜੀ ਵਾਲਾ ਗੰਦਾ ਪਾਣੀ ਸਾਰਾ ਇਹਦੇ ਵਿੱਚ ਹੀ ਆਉਂਦਾ ਜੀ। ਸਾਰੇ ਕਲੋਨੀ ਦਾ ਉਹ ਰੂੜੀ ਰਾੜੀ ਦਾ ਸਾਰਾ ਪਾਣੀ ਹੈ।
ਇਹ ਛੱਪੜ ਦਾ ਪਾਣੀ ਅਤੇ ਬਾਰਿਸ਼ ਦਾ ਪਾਣੀ ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਵਾਟਰ ਵਰਕਸ ਪੀਣ ਵਾਲੇ ਪਾਣੀ ਵਿੱਚ ਰਲ ਰਿਹਾ ਹੈ।
ਤੇ ਨੀਵਾਂ ਹੈ ਵਾਟਰ ਵਰਕਸ ਹੈ ਤੇ ਉਹ ਉੱਚਾ ਹੈਗਾ, ਤੇ ਰੂੜੀ ਰਾੜੀਆਂ ਦਾ ਸਾਰਾ ਪਾਣੀ ਇਹਦੇ ਵਿੱਚ ਹੀ ਆਉਂਦਾ।
ਪਾਣੀ ਜਾਂਦਾ ਹੈ ਬਾਈ।
ਜੀ ਵੀਰ, ਇਹ ਵਾਟਰ ਵਰਕਸ ਦੀ ਸਾਂਭ ਸੰਭਾਲ ਦੇਖ ਰੇਖ ਹੁਣ ਤੁਸੀਂ ਕਰ ਰਹੇ ਹੋ?
ਹਾਂਜੀ।
ਤੇ ਇਹ ਹੁਣ ਇਹ ਪੰਚਾਇਤ ਵੱਲੋਂ ਜਾਂ ਕੋਈ ਮਹਿਕਮੇ ਵੱਲੋਂ?
ਪੰਚਾਇਤ ਵੱਲੋਂ। ਪੰਚਾਇਤ ਵੱਲੋਂ।
ਅੱਛਾ ਜੀ, ਤੇ ਇਹਦੇ ਫੰਡ ਵਗੈਰਾ ਕੋਈ ਮਿਲਿਆ?
ਕੋਈ ਕੁਛ ਨਹੀਂ ਮਿਲਿਆ।
ਅੱਛਾ, ਇਹ ਜਿਹੜੀ ਚਾਰ ਦੀਵਾਰੀ ਟੁੱਟੀ ਹੋਈ ਆ ਜਾਂ ਕੋਈ ਹੋਰ?
ਵਾਢੇ ਨਾਲ।
ਸਾਰੇ ਵੱਢ ਨਾਲ ਚਾਰ ਦੀਵਾਰੀ ਟੁੱਟੀ ਹੈ, ਸਾਰੇ ਫਿਲਟਰ ਚੋਕ ਹੈ, ਕੋਈ ਪਾਣੀ ਦੀ ਕਿਤੇ ਵੀ ਕੋਈ ਸੁਵਿਧਾ ਨਹੀਂ ਹੈਗੀ।
ਇਹ ਪਾਣੀ ਫਿਰ ਤੁਸੀਂ ਇਹ ਵਾਟਰ ਵਰਕਸ ਚੱਲਦਾ, ਪਾਣੀ ਜਾਂਦਾ ਪਿੰਡ 'ਚ?
ਹਾਂ, ਵਾਟਰ ਚੱਲਦਾ, ਪਾਣੀ ਪਿੰਡ 'ਚ ਜਾਂਦਾ ਹੈ, ਪਾਣੀ ਸਪਲਾਈ ਹੁੰਦੀ ਹੈ।
ਇਹ ਜਿਹੜੇ ਵਾ- ਫਿਲਟਰ ਤੁਸੀਂ ਦੱਸ ਰਹੇ ਹੋ, ਇਹ ਕੀ?
ਫਿਲਟਰ ਚੋਕ ਹੈ, ਬਗੈਰ ਫਿਲਟਰ ਤੋਂ।
ਸਤਿ ਸ਼੍ਰੀ ਅਕਾਲ ਜੀ। ਸਰ, ਸ਼ੇਰੇ ਵਾਲੇ ਦੇ ਵਿੱਚ ਜਿਹੜਾ ਵਾਟਰ ਵਰਕਸ ਆ, ਉਹਦੇ ਵਿੱਚ ਅਵਾਰਾ ਪਸ਼ੂ ਜਿਹੜੇ ਡਿੱਗ ਰਹੇ ਨੇ, ਚਾਰ ਦੀਵਾਰੀ ਹੈ ਨਹੀਂ ਔਰ ਪੌੜੀਆਂ ਵੀ ਟੁੱਟੀਆਂ ਹੋਈਆਂ, ਉਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਉਹਦੇ ਬਾਰੇ ਵੀ ਜਿਹੜਾ ਤੁਸੀਂ ਕਹਿ ਰਹੇ ਹੋ, ਕੋਈ ਰਿਪਰੈਜ਼ੈਂਟੇਸ਼ਨ ਵੀ ਪ੍ਰਾਪਤ ਹੋਇਆ ਸੀ, ਉਹ ਅਸੀਂ already water supply and sanitation department ਨੂੰ ਭੇਜ ਚੁੱਕੇ ਹਾਂ, ਠੀਕ ਹੈ ਨਾ? ਜੋ ਵੀ ਉਹਦੇ 'ਚ ਬਣਦੀ, ਮਤਲਬ ਜਿਵੇਂ ਫੰਡਸ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਤੇ ਜੋ ਵੀ ਅ, ਅ, ਬਣਦੀ ਕਾਰਵਾਈ ਕੀਤੀ ਜਾਏਗੀ।
Thank
ਟੰਕੀ ਦੀ ਤੇ ਟਿੱਕੀ ਡਿੱਗਣ ਵਾਲੀ ਹੋਈ ਪਈ ਹੈ ਉੱਤੇ, ਤੇ ਮੁੰਡਾ ਵਿਚਾਰਾ ਥੱਲੇ ਡਿੱਗ ਆ ਕੇ ਮਰ ਗਿਆ ਪੌੜੀ ਡਿੱਗੇ ਤੋਂ।
ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਵਾਟਰ ਵਰਕਸ ਦੀ ਜਿਹੜੀਆਂ ਪੌੜੀਆਂ ਉਹ ਵੀ ਟੁੱਟੀਆਂ ਹੋਈਆਂ ਨੇ ਤੇ ਪਿਛਲੇ ਦਿਨੀ ਇੱਥੇ ਕੋਈ ਮੁੰਡਾ ਜੋ ਨੌਜਵਾਨ ਵਿਅਕ- ਮੁੰਡਾ ਸੀ, ਉਹ ਉੱਪਰ ਚੜਿਆ ਸੀ ਤੇ ਉਹ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ।
ਕੋਈ ਮੁੰਡਾ ਸੀ ਉਹਨਾਂ ਦੇ, ਉਹ ਘਰ ਬਰਬਾਦ ਹੀ ਹੋ ਮੌਤ ਹੀ ਹੋ ਗਈ ਉੱਥੇ ਹੀ।
ਅੱਛਾ, ਉਹ ਉੱਪਰ ਚੜਿਆ ਸੀ ਤੇ ਉਹ ਡਿੱਗਣ ਕਾਰਨ ਉਹਦੀ ਮੌਤ ਹੋ ਗਈ।
ਮੌਤ ਹੋ ਗਈ। ਉਹ ਪੌੜੀ ਨਾਲ ਡਿੱਗ- ਨਾਲ ਹੀ ਆ ਗਈ, ਉਹਦੇ ਥੱਲੇ ਆ ਗਿਆ।
ਤੇ- ਪੌੜੀ ਨਾਲ ਹੀ ਡਿੱਗ ਗਈ।
ਡਿੱਗ ਗਿਆ।
ਤੇ ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਕੋਈ ਅਪੀਲ ਕੀਤੀ ਸੀ, ਮੰਗ ਕੀਤੀ ਸੀ ਕੋਈ ਸਾਡੇ ਵਾਟਰ ਵਾਸ
ਐਮਐਲਏ ਸਾਹਿਬ ਨੂੰ ਕਿਹਾ ਸੀ ਇੱਕ ਵਾਰ ਤਾਂ ਵੀ ਸਾਨੂੰ ਇਹ
ਸਾਰਿਆਂ ਨੂੰ ਮੰਗ ਕੀਤੀ ਹੈ, ਸਾਰੇ
ਆਉਂਦੇ ਜਦੋਂ ਐਮਐਲਏ ਸਾਹਿਬ ਸਾਰਿਆਂ ਨੂੰ ਮੰਗ ਕੀਤੀ ਹੈ, ਕੋਈ ਸੁਣਵਾਈ ਨਹੀਂ ਕਰਦਾ ਇੱਥੇ,
ਵਾਟਰ ਬਾਕਸ ਦੀ ਕੋਈ ਗ੍ਰਾਂਟ ਗਰੂੰਟ ਦੇ ਕੇ ਪ੍ਰਸ਼ਾਸਨ ਨੂੰ ਕਿਹਾ ਸੀ।
ਪੱਤਰਕਾਰ ਨੂੰ
ਕੋਈ ਸੁਣਾਈ ਨਹੀਂ ਕਰਦਾ।
ਕੋਈ ਸੁਣਾਈ ਨਹੀਂ ਲੈਂਦਾ ਜੀ।
ਬੁਲਾਇਆ ਸੀ ਦੂਜੇ ਦਿਨ ਵੀ ਅਸੀਂ।
ਭਾਵੇਂ ਮਰੋ ਭਾਵੇਂ ਜੀਵੋ।
ਹਾਂ,
ਅੱਛਾ, ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੋਈ ਪ੍ਰਸ਼ਾਸਨ ਇਹਨਾਂ ਦੀ ਮੰਗਾਂ ਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਤੇ ਪਿਛਲੇ ਦਿਨੀ ਤੁਸੀਂ ਇਹ ਦੱਸ ਰਹੇ ਨੇ ਕਿ ਇਹ ਪੌੜੀ ਟੁੱਟੀ ਹੋਈ ਆ, ਇੱਕ ਨੌਜਵਾਨ ਮੁੰਡਾ ਜਿਹੜਾ ਡਿੱਗ ਕੇ ਜਿਸ ਕਾ ਇਸ ਦੀ ਮੌਤ ਹੋ ਚੁੱਕੀ ਆ। ਤੇ ਇੱਥੋਂ ਦੀ ਜਿਹੜੀ ਚਾਰ ਦੀਵਾਰੀ ਵੀ ਆ ਵਾਟਰ ਵਰਕਸ ਦੀ, ਕੋਈ ਦੇਖ ਰੇਖ ਨਹੀਂ, ਉਹ ਵੀ ਟੁੱਟੀ ਹੋਈ ਆ।
ਆਏ ਨਹੀਂ ਚਾਰ ਦੀਵਾਰੀ, ਕੁਛ ਨਹੀਂ ਹੈਗਾ ਜੀ ਇੱਥੇ।
ਕੁਛ ਨਹੀਂ ਜੀ, ਮਾਲ ਪਸ਼ੂ ਵਿੱਚ ਫਿਰਦਾ, ਡੰਗਰ ਸਾਰੇ ਵਿੱਚ ਫਿਰਦਾ ਜੀ।
ਇਹਦੇ ਵਿੱਚ ਗੋਦਾ ਬੈ ਡਿੱਗ ਗਿਆ, ਟੰਗ ਡਿੱਗੀ ਜੇ ਗੋਦਾ ਡਿੱਗ ਗਿਆ, ਉਹਨੂੰ ਕੱਢਿਆ ਮਸਾਂ।
ਹਾਂਜੀ, ਪਹਿਲਾਂ ਗੋਦਾ ਡਿੱਗ ਗਿਆ, ਉਹ ਗਲ ਕੇ ਵਿੱਚੇ ਪਾਣੀ ਪੀਤਾ, ਪਿੰਡ ਦੇ ਸਾਰਾ ਪੀਤਾ ਜੀ।
ਵਿੱਚ ਪਸ਼ੂ ਡਿੱਗ ਗਿਆ ਸੀਗਾ?
ਹਾਂ, ਪਸ਼ੂ ਡਿੱਗ ਗਿਆ ਜੀ, ਗਲ ਗਿਆ ਜੀ ਵਿੱਚੇ ਹੀ।
ਗੋ ਉਹ ਗੋਦਾ
ਪਸ਼ੂ ਕਿਵੇਂ ਡਿੱਗਿਆ, ਕੀ ਕਾਰਨ ਸੀ ਪਸ਼ੂ ਡਿੱਗਣ?
ਬਸ ਆਹ ਚਾਰ ਦੀਵਾਰੀ ਹੈ ਨਹੀਂ, ਵਿੱਚ ਪਾਣੀ ਪੀਣ ਦੇ ਮਾਰੇ ਡਿੱਗ ਗਿਆ ਗਰਮੀ ਨਾਲ।
ਚਾਰ ਦੀਵਾਰੀ ਹੈ ਨਹੀਂ, ਅਪੱਠੇ ਚਰਨ ਆ ਜਾਂਦਾ ਅੰਦਰ,
ਡਿੱਗ ਜਾਂਦੇ ਹੈ ਜੀ, ਚਾਰ
ਡਿੱਗ ਜਾਂਦੇ ਜੀ,
ਅੰਦਰ ਆ ਜਾਂਦਾ।
ਦੀਵਾਰੀ ਹੈ ਨਹੀਂ, ਪਸ਼ੂ ਰੁਕੇ ਕਿਤੇ।
ਚਾਰ ਦੀਵਾਰੀ ਹੈ ਨਹੀਂ।
ਪਿੰਡ ਵਾਸੀਆਂ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਵਾਟਰ ਵਰਕਸ ਦੀ ਜਿਹੜੀ ਚਾਰ ਦੀਵਾਰੀ ਆ ਉਹ ਨਹੀਂ ਹੈ, ਤੇ ਜਿਸ ਕਾਰਨ ਜਿਹੜੇ ਅਵਾਰਾ ਪਸ਼ੂ ਆ ਇਸ ਵਿੱਚ ਚਰਨ ਲਈ ਆਉਂਦੇ ਨੇ ਤੇ ਡਿੱਗੀਆਂ ਜਿਹੜੀਆਂ ਹੈਗੀਆਂ ਪਾਣੀ ਵਾਲੀਆਂ, ਉਸ ਦੇ ਵਿੱਚ ਪਿਛਲੇ ਦਿਨ ਹੀ ਦੱਸਿਆ ਜਾ ਰਿਹਾ ਕਿ ਇੱਕ ਢੱਠਾ ਡਿੱਗ ਕੇ ਮਰ ਗਿਆ ਸੀ ਤੇ ਵਿੱਚ ਹੀ ਗਲ ਕੇ ਜਿਸ ਉਹ ਜੋ ਪਾਣੀ ਅ, ਸਾਰੇ ਨਗਰ ਵਾਸੀਆਂ ਨੇ ਪੀਤਾ,
ਹਾਂਜੀ,
ਕੁੱਤਾ ਹੈ,
ਪੀ ਪੀਣ ਲਈ ਮਜਬੂਰ ਹੋਏ। ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨ ਜਾਓਗੇ ਵਾਸੀ?
ਬਸ ਹੀ ਕਹਿੰਦੇ ਯਾਰ, ਚਾਰ ਦੀਵਾਰੀ ਕਰੋ ਜੀ, ਇਹਦੀ ਧਿਆਨ ਕਰੋ ਥੋੜੀ ਜਿਹੀ, ਬਸ।
ਇਹ ਕਹਿੰਦੇ ਜੀ ਵਾਟਰ ਦੀ ਸਾਫ ਸਫਾਈ ਕਰਾਓ, ਚਾਰ ਦੀਵਾਰੀ ਕਰਾਓ ਬਸ। ਹਾਂ, ਵਾਟਰ ਦਾ ਸੁਧਾਰ ਕਰਾਓ ਬਸ।
ਕੋਈ
ਨੂੰ ਵਾਟਰ ਚਾਹੀਦਾ ਹੈ।
ਸੁਧਾਰ ਚਾਹੀਦਾ ਜੀ ਇਹਦਾ। ਪਿੰਡ ਦੇ
ਜੀ ਕਰੇ ਉਧਰ
ਐਮਐਲਏ ਸਾਹਿਬ ਨੂੰ ਆਹ ਸਾਹਿਬ ਨੇ ਵੀ ਵੋਟਾਂ ਬਾਰੇ ਅਸਰ ਕਸ- ਕਸਰ ਨਹੀਂ ਛੱਡੀ ਤਾਂ ਫਿਰ ਕੰਮ ਬਾਰੇ ਤੁਸੀਂ ਕਿਉਂ ਛੱਡਦੇ ਹੋ?
ਪਾਣੀ ਪੀਣਾ ਕੰਮ ਤੇ ਕਦੋਂ ਨਹੀਂ ਹੁੰਦੇ ਵੀ, ਪਹਿਲਾਂ ਆਉਂਦੇ ਆ, ਬਾਅਦ ਚ ਆਉਂਦੇ ਨਹੀਂ।
ਪਹਿਲਾ ਕੰਮ ਦਾ ਕੰਮ ਦਾ ਪਾਣੀ ਦਾ ਹੁੰਦਾ, ਪਾਣੀ ਨਹੀਂ ਪਿੰਡ 'ਚ ਪੀਣ ਵਾਲਾ।
ਪਿੰਡ ਕੇ ਤਾਂ ਗੇੜਾ ਹੀ ਲਾਉਂਦੇ, ਪਿੰਡ ਚ ਗੇੜਾ ਹੀ ਲਾਉਂਦੇ।
ਪਹਿਲਾ ਕੰਮ ਦਾ ਪਾਣੀ ਦਾ ਹੁੰਦਾ ਹੈ।
ਪਹਿਲਾਂ ਆਂਦੇ ਸਾਰਾ ਕੁਝ ਕਰਾਵਾਂਗੇ,
ਪ੍ਰਸ਼ਾਸਨ ਦਾ ਹੋਰ
ਮਰਦਾ ਜਿੰਦਾ ਹੈ,
ਬਾਅਦ ਚ ਕੋਈ ਨਹੀਂ ਆਉਂਦਾ ਇੱਥੇ, ਕੋਈ ਸੁਣਾਈ ਨਹੀਂ।
ਕੰਮ ਕੀ ਕੰਮ ਹੁੰਦਾ ਹੈ?
ਨਹੀਂ ਮਰੀ ਜਾਂਦਾ ਜਿੰਦਾ ਹੈ ਕੋਈ ਬੰਦਾ, ਗਰੀਬ ਬੰਦਾ,
ਭਾਇਆ ਸਾਹਿਬ ਨੂੰ ਕਿੰਨੇ ਦੋ ਮਹੀਨੇ ਹੋ ਗਏ, ਕਦੇ ਗੇੜਾ ਹੀ ਨੀ ਲਾ ਕੇ ਵੇਖਿਆ ਉਹਨਾਂ ਨੇ।
ਵੋਟਾਂ ਲੈਣ ਆਉਂਦੇ ਆ ਉਦੋਂ ਦੇ ਹਾਂ ਉਹ ਕਰਾਂਗੇ, ਉਹ ਕਰਾਂਗੇ, ਬਾਅਦ ਚ ਕੋਈ ਨਹੀਂ ਕਰਦਾ।
ਗਰੀਬ ਬੰਦਾ ਮਰੀ ਜਾਂਦਾ ਹੈ,
ਬਸ ਵੋਟ ਲਈ ਚਾਹ ਫਰਾਰ ਇਹ ਹੋਏ ਨੇ।
ਕੋਈ ਨਹੀਂ ਆਉਂਦਾ ਇੱਥੇ। ਪੰਜ ਸਾਲ ਕੋਈ ਆਵੇ ਕੋਈ ਨਹੀਂ, ਫਿਰ ਬਾਅਦ ਆਵੇ।
ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਐਮਐਲਏ ਜਦੋਂ ਵੋਟਾਂ ਲੈਣ ਆਏ ਸੀ ਤਾਂ ਉਦੋਂ ਤਾਂ ਇਹਨਾਂ ਦੇ ਵੱਡੇ ਵੱਡੇ ਵਾਅਦੇ ਕਰਦੇ ਸਨ, ਪਰ ਇਹਨਾਂ ਦਾ ਕੁਝ ਵੀ ਨਹੀਂ ਸੁਧਾਰ ਕੀਤਾ ਗਿਆ।
ਇਹ ਕਰਕੇ ਲਾਵਾਂਗੇ ਚਾਰ
ਤੇ ਇਹ ਹੁਣ ਵਾਟਰ ਵਰਕਸ ਚੋਂ ਗੰਦਾ ਪਾਣੀ ਪੀਣ ਲਈ ਨਗਰ ਨਿਵਾਸੀ ਜੋ ਮਜਬੂਰ ਹਨ।
ਹਾਂਜੀ, ਐਮਐਲਏ ਸਾਹਿਬ ਨੂੰ ਸਾਡੀ ਰਿਕਵੈਸਟ ਹੈ ਵੀ ਇਹ ਸਾਡੇ ਵਾਟਰ ਬਾਕਸ ਤੇ ਧਿਆਨ ਦਿੱਤਾ ਜਾਵੇ ਵੀ ਸਾਡਾ ਇਹ ਕੰਮ ਹੈ ਜ਼ਰੂਰੀ ਹੈ, ਇਹ ਕੰਮ ਜ਼ਰੂਰੀ ਹੈ ਜੀ।
ਪ੍ਰਸ਼ਾਸਨ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਇਹ ਵਾਟਰ ਵਰਕਸ ਦਾ ਜੋ ਵੀ ਅ, ਗ੍ਰਾਂਟ ਜਾਰੀ ਕੀਤੀ ਜਾਵੇ, ਜਿਸ ਨਾਲ ਇਸ ਵਾਟਰ ਵਰਕਸ ਦੀ ਮੁਰੰਮਤ ਹੋ ਸਕੇ।
ਇਹ ਹੋਰ ਕੰਮ ਨਾ ਹੋਵੇ, ਇਹ ਜ਼ਰੂਰੀ ਹੈ ਜੀ। ਪਾਣੀ ਵਾਲਾ ਸਾਰਾ ਪਿੰਡ, ਸਾਰਾ ਪਿੰਡ ਪਾਣੀ ਬਿਨਾਂ ਸਾਰਾ।
ਵਾਟਰ ਵਾਸਤੇ ਜ਼ਰੂਰੀ ਪੀਣ ਵਾਲਾ ਪਾਣੀ ਹੱਲ ਕਰੋ, ਪੀਣ ਵਾਲਾ ਪਾਣੀ ਸਾਡਾ ਹੱਲ ਕਰੋ ਕਿਵੇਂ ਮਰਜ਼ੀ ਕਰੋ।
ਹੁਣ ਮਰੀ ਜਾਂਦੇ ਗਰੀਬ ਬੰਦੇ, ਕੈਂਟਰ ਲਿਆਵੇ ਪੰਜ ਸੌ ਰੁਪਏ ਲੱਗਦੇ ਆ, ਕਿੱਥੋਂ ਲਿਆਵੇ? ਦੋ ਸੌ ਤਿੰਨ ਸੌ ਰੁਪਏ ਦਿਹਾੜੀ ਚੱਲਦੀ ਹੈ।
ਜਵਾਕ ਟੈਂਕੀ ਪਾਣੀ ਦੀ ਭਰਾਵੇ।
ਵੀ ਟਰੈਕਟਰ ਵਾਲਾ ਤਾਂ ਲਿਆਵੇ, ਗਰੀਬ ਕਿੱਥੋਂ ਲਿਆਵੇ ਜੀ? ਵੀ ਟਰੈਕਟਰ ਵਾਲਾ ਤਾਂ ਆਪਦੇ ਟੈਂਕਰ।
ਵਾਟਰ ਵਰਕਸ ਦੀਆਂ ਜਿਹੜੀਆਂ ਫਿਲਟਰ ਵਾਲੀਆਂ ਡਿੱਗੀਆਂ ਦੇ ਵਿੱਚ ਦਰਖਤ ਉੱਗੇ ਹੋਏ ਨੇ ਤੇ ਪ੍ਰਸ਼ਾਸਨ ਦਾ ਇਸ ਦੇ ਵਿੱਚ ਕੋਈ ਧਿਆਨ ਨਹੀਂ। ਨਗਰ ਨਿਵਾਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵਾਟਰ ਵਰਕਸ ਦੀਆਂ ਜਿਹੜੀਆਂ ਅ, ਚਾਰ ਦੀਵਾਰੀ ਵੀ ਡਿੱਗੀ ਹੋਈ ਆ, ਵਾਟਰ ਵਰਕਸ ਦਾ ਬੁਰਾ ਹਾਲ ਆ, ਉੱਪਰ ਪੌੜੀਆਂ ਟੁੱਟੀਆਂ। ਪਿਛਲੇ ਦਿਨੀ ਮੌਤ ਹੋਇਆ, ਨੌਜਵਾਨ ਮੁੰਡੇ ਦੀ ਮੌਤ ਹੋ ਗਈ ਉੱਪਰ ਡਿੱਗ ਕੇ। ਇੱਕ ਢੱਠਾ ਪਿਛਲੇ ਦਿਨੀ ਡਿੱਗ ਗਿਆ ਸੀਗਾ, ਜੋ ਵੀ ਗਲ ਕੇ ਪਾਣੀ ਵਿੱਚ ਰਲ ਕੇ ਸਾਰੇ ਪਿੰਡ ਨਿਵਾਸੀਆਂ ਨੇ ਪੀਤਾ। ਤੇ ਇਹਨਾਂ ਵੱਲੋਂ ਅਪੀਲ ਆ, ਬੇਨਤੀ ਹੈ ਕਿ ਸਾਡੇ ਵਾਟਰ ਵਰਕਸ ਦਾ ਸੁਧਾਰ ਕੀਤਾ ਜਾਵੇ। ਇਹ ਜਿਹੜਾ ਪਸ਼ੂ ਵਿੱਚ ਡਿੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਚਾਰ ਦੀਵਾਰੀ ਇਸ ਦੀ ਹੈ ਨਹੀਂ ਵਾਟਰ ਵਰਕਸ ਦੀ, ਜਿਸ ਕਾਰਨ ਇਹ ਢੱਠਾ ਵਿੱਚ ਡਿੱਗਿਆ ਹੋਇਆ। ਪਿਛਲੇ ਦਿਨ ਹੀ ਇੱਕ ਢੱਠਾ ਡਿੱਗ ਕੇ ਵਿੱਚ ਮੌਤ ਹੋ ਚੁੱਕੀ ਸੀ, ਇੱਕ ਨੌਜਵਾਨ ਦੀ ਵੀ ਮੌਤ ਹੋ ਚੁੱਕੀ ਆ। ਵਾਟਰ ਵਰਕਸ ਦਾ ਇੱਥੇ ਕੋਈ ਧਿਆਨ ਨਹੀਂ, ਪ੍ਰਸ਼ਾਸਨ ਨੂੰ ਪਿੰਡ ਵਾਸੀ ਅਪੀਲ ਕਰਦੇ ਨੇ।
ਢੱਠਾ ਵਿੱਚ ਖੜਾ ਜੀ।
ਢੱਠਾ ਦਾ ਦੇਖ ਰਹੇ ਹੋ ਤੁਸੀਂ ਲਾਈਵ ਵਿੱਚ ਡਿੱਗ ਕੇ ਵਿੱਚ, ਹੁਣ ਇਹਨੂੰ ਕੱਢਣਾ ਦੇਖੋ ਮੁਸ਼ਕਲ ਹੋ ਜਾਊਗਾ।
ਬੰਦੇ ਲਿਆ ਕੇ ਕਢਾਵਾਂਗੇ।
ਕੋਈ ਧਿਆਨ ਕਰੋ, ਪ੍ਰਸ਼ਾਸਨ ਨੂੰ ਆਖੋ ਇਹਨਾਂ ਨੂੰ।
राम राम भाइयों, आज गांव शेरावाला में देखो वाटर बॉक्स में पहुंचे आपा तो ये वाटर बॉक्स को बहुत ही बुरो हाल होयो पड़्यो है। और एक गाइयाँ ही मैं बार बार गिर जाए और मेरे एक गरीब भाई है बेचारा सारा इकट्ठा हो गए आवे जेवड़ा ले के गोदान काट जावे अठू। तो मैं एम एल ए साहब हूँ हाथ जोड़ के बेनती करूँ भी एम एल ए साहब मैं थाने विधानसभा के चुनाव के अंदर है बढ़ चढ़ के लीड दई और आगे भी देता रहेगा, पर मारो कुछ ना कुछ थे सुधार करो और ये वाटर बॉक्स को विकास होना चाहिए। आगे भी थे पिछला टाइम देखे हुआ वो पीछे सी के एक छोरो पेड़ियां पर पड़ गए और अठे वो बेचारे की डेथ होगी। तो थे इंग में इया करना चाहिए भी इंगी चार दीवारी करो, जे चार दीवारी जल्दी सी ना हो सके तो इंगे थे तारबंदी करा दो नहीं एक बार। तो माना गलियां नालियां और सड़क कौन चाहिए, माना स्कूल और वाटर वर्क्स पीने को पानी बढ़िया चाहिए। तो मैं इतनी बेनती करूंगा, अभी आगे भी थाना वोट देवांगा, थे हमारी बेनती स्वीकार करो।
ਵਿੱਚ ਹਰਿਆਵਾਈ ਜੰਮੀ ਹੋਈ ਆ, ਕਾਗਜ਼ ਤੁਸੀਂ ਦੇਖ ਸਕਦੇ ਹੋ, ਦੇਖੋ ਕਿਵੇਂ ਵਿੱਚ ਕਾਗਜ਼ ਗੰਦ ਪਿੱਲ ਜਿਹੜਾ ਵਿੱਚ ਆ ਰਿਹਾ ਤੇ ਉਹ ਪਾਣੀ ਪੀਣ ਲਈ ਨਗਰ ਨਿਵਾਸੀ ਮਜਬੂਰ ਹਨ। ਸਤਿ ਸ਼੍ਰੀ ਅਕਾਲ ਜੀ। ਸਰ, ਸ਼ੇਰੇ ਵਾਲੇ ਦੇ ਵਿੱਚ ਜਿਹੜਾ ਵਾਟਰ ਵਰਕਸ ਆ, ਉਹਦੇ ਵਿੱਚ ਅਵਾਰਾ ਪਸ਼ੂ ਜਿਹੜੇ ਡਿੱਗ ਰਹੇ ਨੇ, ਚਾਰ ਦੀਵਾਰੀ ਹੈ ਨਹੀਂ ਔਰ ਪੌੜੀਆਂ ਵੀ ਟੁੱਟੀਆਂ ਹੋਈਆਂ, ਉਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਉਹਦੇ ਬਾਰੇ ਵੀ ਜਿਹੜਾ ਤੁਸੀਂ ਕਹਿ ਰਹੇ ਹੋ, ਕੋਈ ਰਿਪਰੈਜ਼ੈਂਟੇਸ਼ਨ ਵੀ ਪ੍ਰਾਪਤ ਹੋਇਆ ਸੀ, ਉਹ ਅਸੀਂ already water supply and sanitation department ਨੂੰ ਭੇਜ ਚੁੱਕੇ ਹਾਂ, ਠੀਕ ਹੈ ਨਾ। ਜੋ ਵੀ ਉਹਦੇ 'ਚ ਬਣਦੀ, ਮਤਲਬ ਜਿਵੇਂ ਫੰਡਸ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਅਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
Thank.